ਲੈ ਵੀ ਵੀਰੇ, ਇਹਨੂੰ ਲਿਪਾਂਗੇ ਦੋ ਕੁ ਦਿਨਾਂ ਨੂੰ, ਆਹ ਦੋਨਾਂ ਨੂੰ। ਅੱਜ ਲਿਪਦੇ ਆ ਇਹਨੂੰ, ਦਿਖਾਉਂਦੇ ਆ ਫਿਰ ਤੁਹਾਨੂੰ ਕਿਵੇਂ ਲਿਪੀ ਜਾਂਦੀ ਆ ਇਹ। ਇਹ ਸਭ ਤੋਂ ਲਾਸਟ ਵਾਲੀ ਧੜ ਆ, ਛੇਵੀਂ ਧੜ ਆ ਇਹ ਵੀਰੇ। ਦੋ ਆਹ ਲੱਗੀਆਂ ਹੋਈਆਂ, ਤੀਜੀ ਆਹ ਲੱਗੀ ਵੀ ਆ, ਤਿੰਨ ਉਧਰ ਲੱਗੀਆਂ ਹੋਈਆਂ। ਇਹ ਥੋੜ੍ਹੀ ਜਿਹੀ ਉੱਚੀ ਵੱਧ ਆ ਵੀਰੇ, ਪੱਖੇ ਨੂੰ ਮਿੱਟੀ ਚਾੜ੍ਹਨ ਦੀ ਖਾਸੀ ਦਿੱਕਤ ਆਉਂਦੀ ਆ। ਦੇਖਦੇ ਆ ਫਿਰ ਡਬਲ ਪੀਟੀਓ 'ਚ ਇਹ ਕਿਵੇਂ ਚਾੜ੍ਹਦਾ ਹੁਣ ਮਿੱਟੀ ਇਹਦੇ। ਫੁੱਲ ਰੇਸ ਤੇ ਚੜ੍ਹ ਇਹ ਬਾਈ। ਲੈ ਵੀਰੇ, ਜਦੋਂ ਧੜ ਲਿਪਣੀ ਹੋਵੇ ਨਾ, ਜਿਹੜਾ ਗਾਰਾ ਗਾ ਇਹ ਜਮਾ ਪਾਣੀ ਬਣਿਆ ਹੋਵੇ, ਫੇਰ ਸਵਾਦ ਆਉਂਦਾ ਧੜ ਲਿਪਣ ਦਾ। ਜਿੰਨੀ ਕੁ ਵਧੀਆ ਕਰੋ, ਉਨੀ ਵਧੀਆ ਮਿੱਟੀ ਖੜਦੀ ਆ ਫਿਰ ਇਹਦੇ ਤੇ। ਇਹ 'ਚ ਡਲੀਆਂ ਨਾ ਹੋਣ ਜਮਾਂ ਹੀ। ਅੱਜ ਆ ਸਾਡਾ ਡਰਾਈਵਰ ਕੱਦੂ ਕਰਨ ਲੱਗਿਆ ਜੀ। ਮੈਂ ਇਹਨੂੰ ਬੜਾ ਜ਼ੋਰ ਲਾਇਆ ਬਈ ਪਾਣੀ ਤੇ ਨਾ ਮਿੱਟੀ ਇੱਕ ਬਰਾਬਰ ਹੋਣੀ ਚਾਹੀਦੀ ਆ। ਕਿੱਥੇ ਮੰਨਦਾ ਆ ਬੈਠਾ। ਹੁਣ ਆ ਖੜ ਗਏ ਪਤੰਦਰ। ਹੁਣ ਉਹ ਲਾਇਆ, ਉਹ ਬਣਾਊ ਐਨ ਪਾਣੀ ਤੇ ਮਿੱਟੀ ਇੱਕ ਕਰ ਦੂ, ਫੇਰ ਲਿਪਾਂਗੇ ਧੜਾਂ। ਹੈਂ, ਓਨੇ ਅਸੀਂ ਸੌਂ ਜਾਣਾ। ਆਹ ਅੱਜ ਚਲਾਇਆ, ਇਹਨੂੰ ਬੜੀਆਂ ਨਜ਼ਰਾਂ ਲੱਗੀਆਂ ਹੋਈਆਂ ਇਹਨੇ ਭੈਣ ਇਹਨੇ ਨਾਲ ਹੀ ਬੈਰਿੰਗ ਭੰਨਤਾ ਪਿਛਲੇ ਚੱਕੇ ਦਾ ਉਹਦੇ ਪੈਂਚਰ ਦੇ ਨਾਲ ਨਾਲ ਹੀ। ਉਹ ਨਵੇਂ ਜਿਹੇ ਮੁੰਡੇ ਨੂੰ ਥਾਪੀ ਦੇ ਕੇ ਛੱਡਿਆ ਹੁਣ ਵੀ ਲੈ ਮੁੰਡਿਆ, ਆਹ ਲਿਪਦੇ ਆ ਆਪਾਂ ਤਿੰਨ ਕੁ ਅੱਜ। ਇੱਕ ਉਹ, ਇੱਕ ਉਹ ਪਰੇ ਰਹਿ ਗਈ ਬਚੀ ਜੀ।
ਹੋਰੇ ਬਹੁਤ ਜ਼ਿਆਦਾ ਹੰਭਿਆ ਵਾ ਪੈ ਗਿਆ। ਇਹਨੂੰ ਕਿਹਾ ਪੁੱਤ ਲਾ ਝੋਨਾ, 50-60 ਕਿੱਲੇ ਰਹਿ ਗਏ। ਉਦੋਂ ਬਾਅਦ ਚ ਮੱਕੀ ਦੇ ਦੇਖਿਓ ਇਹਦਾ ਕੀ ਬਣਦਾ। ਇੱਕ ਹੋਰ ਰਹਿ ਗਈ ਬਚੀ ਜੀ ਲਿਪਣ ਵਾਲੀ। ਆਹਾ। ਗਾਰਾ ਐ ਫਿਰਦਾ ਹੋਵੇ ਫੇਰ ਸਵਾਦ ਆਉਂਦਾ ਬਾਈ ਲਿਪਣ ਦਾ ਧੜ। ਦੇਖੋ ਜਮਾਂ ਘੁਲਿਆ ਪਿਆ। ਦੱਸੋ ਬਾਈ, ਵਧੀਆ ਲਿਪੀ ਗਈ ਫਿਰ?